ਵੀਰੇ, ਕਿਹੜੇ ਮੱਝਾਂ ਗਾਈਆਂ ਦੇ ਭਾਰ ਪੈਣ ਦੀ ਦਵਾਈ ਪੁੱਛਦੇ ਆ ਬਾਪੂ ਤੋਂ, ਮਾਨਸਾ ਮੰਡੀ ਤੇ ਆਇਆ ਹੋਇਆ। ਲੈ ਜੀ, ਦੱਸ ਦਿਓ, ਕਿਸੇ ਦਾ ਭਲਾ ਹੋ ਜੂ ਗਰੀਬ ਦਾ।
ਇਹ ਨਾ ਰੂਮੀ ਮਸਤਕ ਮਿਲਦੀ ਹੈ ਪੰਸਾਰੀ ਦੀ।
ਅੱਛਾ ਜੀ।
ਤੇ ਉਹ ਦੇਣੀ ਹੈ ਲਿਆ ਕੇ ਦੋ ਤੋਲੇ।
ਦੋ ਤੋਲੇ।
ਜਿਵੇਂ ਇੱਕ ਅੱਜ ਦੇ ਤੇ ਕੱਲ ਨੂੰ ਦੇਤਾ ਹੈ।
ਹੂੰ।
ਤੇ ਭਾਰ ਨਹੀਂ ਪੈਂਦਾ ਜ਼ਿੰਦਗੀ ਭਰ ਮਹਿੰਦੇ। ਅੱਗੇ ਮੈਂ ਦੱਸੀ ਸੀ ਤੇ ਇਹ ਭੱਜੇ ਜਾਂਦੇ ਨੇ, ਪਾਈ ਸੀ ਬਾਈ ਨੇ ਵੀਡੀਓ।
ਅੱਛਾ ਜੀ। ਹਾਂ।
ਤੇ ਮੈਂ ਕਿਹਾ ਭਲਾ ਹੋ ਜਾਂਦਾ ਕਿਸੇ ਦਾ, ਆਪਾਂ ਕਿਹੜਾ ਕਿਸੇ ਤੋਂ ਕੋਈ ਪੈਸਾ ਲੈਣਾ ਹਨਾ।
ਹਾਂ ਜੀ, ਹਾਂ।
ਤੇ ਪੁੰਨ ਬਹੁਤ ਆ ਬੇਜ਼ਬਾਨ ਦਾ ਪਸ਼ੂ ਦਾ।
ਹਾਂ ਜੀ।
ਤੇ ਕਿਸੇ ਦੇ ਵੀ ਪਸ਼ੂ ਦੇ ਭਾਰ ਪੈਂਦਾ ਹੈ।
ਹੂੰ।
ਜਿਵੇਂ ਇੱਕ ਤੋਲਾ ਅੱਜ ਦੇ ਤੇ ਇੱਕ ਕੱਲ ਨੂੰ ਦੇਤਾ, ਜਿਹਦੇ ਭਾਰ ਨਹੀਂ ਪੈਂਦਾ।
ਹੂੰ। ਹੂੰ।
ਗੱਭਣ ਮੈਂ ਇਹਨੂੰ ਦੇਣੀ ਹੈ ਦੇਖ ਕੇ ਇੱਕੋ ਹੀ ਤੋਲਾ, ਉਹਨੂੰ ਨਹੀਂ ਜ਼ਿਆਦਾ ਦੇਣੀ।
ਅੱਛਾ ਜੀ।
ਤੇ ਫੋਨ ਕਰਕੇ ਲੋਕ ਪੁੱਛਦੇ ਆ ਨਾ, ਮੈਂ ਤਾਂ ਹੀ ਵੀਡੀਓ 'ਚ ਦੱਸਿਆ ਵੀ ਗੱਭਣ ਨੂੰ ਦੇਣੀ ਨਹੀਂ ਇਹ, ਜੇ ਦੇਣੀ ਹੈ ਤਾਂ ਇੱਕੋ ਹੀ ਤੋਲਾ ਦੇਣੀ ਹੈ, ਬਾਹਲੀ ਨਹੀਂ।
ਹਾਂ। ਅੱਛਾ ਜੀ।
ਹਾਂ, ਭਾਰ ਨਹੀਂ ਪੈਂਦਾ ਜ਼ਿੰਦਗੀ ਦਾ।
ਅੱਛਾ, ਇਹ ਇੱਕ ਤੋਲਾ ਕੀ ਦੇਣੀ ਆ? ਫੇਰ ਇੱਕ ਵਾਰੀ ਫੇਰ ਦੋ।
ਰੂਮੀ ਮਸਤਕ।
ਰੂਮੀ
ਮਸਤਕ, ਇਹ ਪੰਸਾਰੀ ਤੋਂ ਮਿਲਦੀ ਹੈ।
ਅੱਛਾ, ਤੇ ਠੀਕ ਆ ਜੀ।
ਕਹਿ ਕੇ ਲਿਆਵੇ ਪੰਸਾਰੀ ਨੂੰ ਵੀ ਭਾਈ ਵਧੀਆ ਦੇ ਦੇ, ਪੁਰਾਣੀ ਬਾਹਲੀ ਪੁਰਾਣੀ ਕੰਮ ਨਹੀਂ ਕਰਦੀ।
ਹਾਂ।
ਉਹਨਾਂ ਲਿਆ ਕੇ।
ਅੱਛਾ।